ਸੜਕਾਂ ਤੇ ਨਿੱਤ ਰੋਜ਼ ਹੋ ਰਹੀਆਂ ਦੁਰਘਟਨਾਵਾਂ ਨੂੰ ਰੋਕਣ ਲਈ ਸਰਕਾਰਾਂ ਵੱਲੋਂ ਵੱਖਰੇ ਵੱਖਰੇ ਕਦਮ ਚੱਕੇ ਜਾਂਦੇ ਹਨ। ਇਸੇ ਤਹਿਤ ਨੈਸ਼ਨਲ ਸੜਕ ਸੁਰੱਖਿਆ ਹਫ਼ਤਾ ਮਨਾਇਆ ਜਾ ਰਿਹਾ ਹੈ, ਜਿਸ ਤਹਿਤ ਟਰੈਫਿਕ ਸਟਾਫ ਫਾਜ਼ਿਲਕਾ ਅਤੇ ਆਰ ਟੀ ਓ ਵਿਭਾਗ ਫਾਜ਼ਿਲਕਾ ਵੱਲੋਂ ਇਕੱਠੇ ਮਿਲ ਕੇ ਟੈਕਸੀ ਸਟੈਂਡ ਤੇ ਡਰਾਈਵਰਾਂ ਨੂੰ ਇਕੱਠੇ ਕਰਕੇ ਗੱਡੀਆਂ ਨੂੰ ਚਲਾਉਣ ਦੇ ਨਿਯਮ, ਸੜਕਾਂ ਤੇ ਲੱਗੇ ਸਾਈਨ ਬੋਰਡਾਂ ਦੇ ਨਿਯਮ ਅਤੇ ਸੜਕੀ ਰੂਲਾਂ ਮੁਤਾਬਕ ਗੱਡੀਆਂ ਚਲਾਉਣ ਦਾ ਆਹਵਾਨ ਦਿੱਤਾ ਗਿਆ ਅਤੇ ਦੱਸਿਆ ਗਿਆ ਵੀ ਕਿਸ ਤਰ੍ਹਾਂ ਦੇ ਨਿਯਮ ਸੜਕਾਂ ਤੇ ਅਪਣਾਉਣੇ ਚਾਹੀਦੇ ਹਨ, ਕਿਸ ਤਰ੍ਹਾਂ ਟਰੈਫਿਕ ਚਲਾਉਣੀ ਚਾਹੀਦੀ ਹੈ, ਕਿਸ ਤਰ੍ਹਾਂ ਗੱਡੀਆਂ ਚਲਾਉਣੀਆਂ ਚਾਹੀਦੀਆਂ ਹਨ ਤਾਂ ਜੋ ਦੁਰਘਟਨਾਵਾਂ ਨਾ ਹੋ ਸਕਣ। ਇਸ ਮੌਕੇ ਬੋਲਦੇ ਹੋਏ ਫਾਜ਼ਿਲਕਾ ਟਰੈਫਿਕ ਇੰਚਾਰਜ ਪਵਨ ਸ਼ਰਮਾ ਅਤੇ ਆਰਟੀਓ ਵਿਭਾਗ ਦੇ ਕਾਰਜਕਰਤਾ ਸਟਾਫ ਤੇ ਲੋਕਾਂ ਨੇ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹੈਲਮਟ ਦਾ ਜਿਹੜਾ ਬੈਨੀਫਿਟ ਹੈ, ਹੈਲਮਟ ਸਾਡਾ ਸਾਡੇ ਸਿਰ ਨੂੰ, ਮੇਨ ਸਾਡਾ ਸਿਰ ਡੈਮੇਜ ਹੋਣ ਤੋਂ ਬਚ ਗਿਆ ਤੇ ਸਾਡੀ ਬੋਡੀ ਬਚ ਜਾਂਦੀ ਹੈ, ਕਿਉਂਕਿ ਸਿਰ ਦੀ ਸਭ ਤੋਂ ਖਤਰਨਾਕ ਸੱਟ ਮੰਨੀ ਜਾਂਦੀ ਹੈ। ਤਾਂ ਇਹ ਚੀਜ਼ਾਂ ਜਿਹੜੀਆਂ, ਨਸ਼ਾ ਕਰਕੇ ਵਹੀਕਲ ਨਾ ਚਲਾਓ, ਤੇਜ਼ ਰਫ਼ਤਾਰ ਵਹੀਕਲ ਨਾ ਚਲਾਓ, ਇਹ ਜਿਹੜੀਆਂ ਚੀਜ਼ਾਂ ਇਸ ਤਰ੍ਹਾਂ ਵੀ ਜਿਹੜੇ ਰੋਡ ਐਕਸੀਡੈਂਟ ਹੋ ਰਹੇ ਨੇ, ਅਸੀਂ ਰੋਡ ਐਕਸੀਡੈਂਟਾਂ ਨੂੰ ਘਟਾਉਣ ਸੰਬੰਧੀ ਜਿਹੜੇ ਇਹ ਨੈਸ਼ਨਲ ਪੂਰੇ ਇੰਡੀਆ ਦੇ ਵਿੱਚ ਮਨਾਇਆ ਜਾ ਰਿਹਾ ਵੀ ਜਿਹੜੇ ਰੋਡ ਐਕਸੀਡੈਂਟ ਜਾਨਾਂ ਜਾ ਰਹੀਆਂ, ਉਹਨਾਂ ਜਾਨਾਂ ਨੂੰ ਕਿਵੇਂ ਬਚਾਉਣਾ। ਇਹ ਹੁਣ ਗਾਂਹ ਤੋਂ ਗਾਂਹ ਜਿਵੇਂ ਚੱਲੀ ਜਾਂਦਾ ਪ੍ਰੋਸੀਜਰ, ਹਜੇ ਵੀ ਲੋਕਾਂ ਦੀ ਮਰਨ ਦਰ ਵੱਧ ਰਹੀ ਹੈ, ਕਿਉਂਕਿ ਲਾਪਰਵਾਹੀ ਜਿਹੜੀ ਸਭ ਸਭ ਤੋਂ ਮੇਨ ਕਾਰਨ ਬਣ ਰਹੀ ਹੈ ਵੀ ਜਿਹੜੇ ਰੋਡ ਐਕਸੀਡੈਂਟਾਂ ਦਾ ਕਾਰਨ ਬਣਦੀ ਪਈ ਹੈ। ਇਸ ਕਰਕੇ ਵੀ ਇਹ ਜਿਹੜੇ ਆਪਾਂ ਐਕਸੀਡੈਂਟਾਂ ਤੋਂ ਬਚਿਆ ਜਾਵੇ ਤੇ ਰੋਡ ਐਕਸੀਡੈਂਟਾਂ ਤੋਂ ਬਚਾਇਆ ਜਾਵੇ।
ਮੋਬਾਇਲ ਦੀ ਵਰਤੋਂ ਘੱਟ ਕਰੋ।
ਮੋਬਾਈਲ, ਜਿਵੇਂ ਵਹੀਕਲ ਚਲਾਉਂਦੇ, ਕੰਨ ਨੂੰ ਫੋਨ ਲਾ ਲਿਆ, ਮੋਬਾਈਲ ਵਰਤੋਂ ਇਹ ਜਾਂ ਐਲ ਸੀ ਡੀ ਐਲ ਸੀ ਡੀ ਇਹ ਇਹ ਜਿਹੜੀ ਐਲ ਸੀ ਡੀ ਹੈ ਨਾ, ਸਭ ਤੋਂ ਇਹ ਇਹ ਕਾਰਨ ਵੀ ਬਣਦੀ ਹੈ ਕਿ ਸਾਡਾ ਧਿਆਨ ਉੱਧਰ ਹੁੰਦਾ ਹੈ। ਕੀ ਹੈ ਵੀ ਮੰਨ ਲਓ ਵੀ ਰੂ- ਅਹ ਅਸੀਂ ਕਮਰੇ 'ਚ ਬੈਠੇ ਹਾਂ, ਸਿਆਲ ਹੈਗੇ ਆ ਤਾਂ ਗਰਮ ਹਵਾ ਚੱਲਦੀ ਪਈ ਹੈ, ਸ਼ੀਸ਼ੇ ਬੰਦ ਨੇ, ਠੀਕ ਹੈ, ਉਹ ਨਾ ਉਹਨੂੰ ਹਾਰਨ ਸੁਣੇ, ਨਾ ਕੋਈ ਲੈਣਾ, ਨਾ ਕੋਈ ਉਹਨੂੰ ਦੇਣਾ। ਤੇ ਗਰਮੀ ਹੈ, ਏਸੀ ਲੱਗਿਆ ਹੁੰਦਾ ਹੈ, ਠੀਕ ਹੈ, ਸ਼ੀਸ਼ੇ ਬੰਦ, ਧਿਆਨ ਉਹਦਾ ਮਸਤੀ ਦੇ ਵਿੱਚ ਹੋ ਜਾਂਦਾ ਤੇ ਨੂਰ ਚੜ੍ਹ ਜਾਂਦਾ ਤੇ ਉਦੋਂ ਹੀ ਐਕਸੀਡੈਂਟ ਹੁੰਦਾ। ਇਹ ਜਿਹੜੀ ਚੀਜ਼ਾਂ ਨੂੰ ਅਸੀਂ ਕਹਿੰਦੇ ਵੀ ਜਿਹੜੇ ਐਕਸੀਡੈਂਟ ਕਿਵੇਂ ਰੋਕ ਕੀਮਤੀ ਜਾਨਾਂ, ਆਪਾਂ ਜਿਹੜੀ ਮੇਨ ਮਕਸਦ ਸਾਡਾ ਇਹ ਹੈ ਵੀ ਜਿਹੜੀ ਇਹ ਵੈਸਟ ਦੇ ਵਿੱਚ ਕੀਮਤੀ ਜਾਨਾਂ ਜਾ ਰਹੀ ਹੈ, ਇਹਨਾਂ ਨੂੰ ਬਚਾਇਆ ਜਾਵੇ। ਇਹ ਜਿਹੜਾ ਐਸ ਕਰਕੇ ਰੋਡ ਸੇਫਟੀ ਮਹੀਨਾ ਪਹਿਲਾਂ ਹਫ਼ਤਾ ਮਹੀਨਾ ਸੀ, ਲੇਕਿਨ ਉਹਨਾਂ ਨੂੰ ਸਰਕਾਰ ਨੇ ਕੀ ਕੀਤਾ ਵੀ ਇਹਨਾਂ ਨੂੰ ਮਹੀਨੇ 'ਚ ਵੀ ਕਨਵਰਟ ਕਰੋ, ਜਿਵੇਂ ਜਿਵੇਂ ਪ੍ਰੋਗਰਾਮ ਚੱਲੇ ਤੇ ਐਕਸੀਡੈਂਟ ਨੂੰ ਬਚਾਇਆ ਜਾਵੇ। ਮੇਨ ਇਹੀ ਹੈ।
ਕਿ ਜੋ ਆਪਣੇ ਮੁਲਾਜ਼ਮ ਭਰਾ ਇੱਥੇ ਆਏ ਨੇ ਆਪਣੇ ਟੈਕਸੀ ਸਟੈਂਡ ਤੇ, ਤੇ ਆਪਣੇ ਡਰਾਈਵਰ ਭਰਾਵਾਂ ਨੂੰ ਇਹ ਜਾਣੂ ਕਰਵਾਇਆ ਹੈ ਕਿ ਸਟੈਂਡ ਤੇ ਜਦੋਂ ਆਪਾਂ ਬਾਹਰ ਗੱਡੀਆਂ ਲੈ ਕੇ ਜਾਂਦੇ ਆ ਤੇ ਰੋਡ ਤੇ ਆਪਾਂ ਨੂੰ ਸੀਟ ਬੈਲਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਤੇ ਫੋਨ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਗੱਡੀ ਚਲਾਉਂਦੇ ਸਮੇਂ, ਨਸ਼ਾ ਕਰਕੇ ਗੱਡੀ ਨਹੀਂ ਚਲਾਉਣੀ ਚਾਹੀਦੀ। ਬੜੀ ਖੁਸ਼ੀ ਦੀ ਗੱਲ ਹੈ, ਅੱਛੇ ਵਿਚਾਰ ਇਹਨਾਂ ਨੇ ਭਰਾਵਾਂ ਨੇ ਦਿੱਤੇ ਨੇ ਤੇ ਸਾਡੇ ਡਰਾਈਵਰਾਂ ਨੂੰ ਵੀ ਇਹਨਾਂ ਅ, ਕਾਨੂੰਨਾਂ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ ਤੇ ਬਿਨਾਂ ਨਸ਼ਾ ਕੀਤੇ ਗੱਡੀ ਚਲਾਉਣੀ ਚਾਹੀਦੀ ਹੈ।
Thank you.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।